ਸਰ, ਇਹ ਜਿਹੜੇ ਦੋ ਆਰੋਪੀ ਫੜੇ ਆ, ਕਿਹੜੇ ਮਾਮਲੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲ ਕੀ ਬਰਾਮਦ ਹੋਇਆ ਜੀ?
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਡੀਐਸਪੀ ਸਬ ਡਿਵੀਜ਼ਨ balachaur ਦੀ ਹਦਾਇਤ ਤੇ ਸਾਡੇ ਡੇਲੀ ਜਿਹੜਾ ਉਹ ਪੈਟਰੋਲਿੰਗ ਅਤੇ ਸ਼ਾਮ ਸਮੇਂ ਨਾਕਾਬੰਦੀ ਕੀਤੀ ਜਾਂਦੀ ਹੈ, ਜਿਸ ਦੇ ਆਧਾਰ ਤੇ ਕੱਲ੍ਹ ਮਿਤੀ 29/7/24 ਨੂੰ ਸਾਡੇ ਥਾਣੇ ਦੀ ਪੁਲਿਸ ਪਾਰਟੀ, ਜਿਸ ਦੇ ਇੰਚਾਰਜ ਐਸਆਈ ਬਲਜਿੰਦਰ ਸਿੰਘ, ਬਲਜਿੰਦਰ ਕੁਮਾਰ ਸਮੇਤ ਪੁਲਿਸ ਪਾਰਟੀ ਮਹਿੰਦੀਪੁਰ ਸਾਈਡ ਗਸ਼ਤ 'ਤੇ ਸੀਗੇ, ਜਿੱਥੇ ਇਹਨਾਂ ਦਾ ਮਤਲਬ ਇਹਨਾਂ ਨੂੰ ਇਨਫੋਰਮੇਸ਼ਨ ਹੋਈ ਆ ਕਿ ਕੋਈ ਆਪਣੇ ਕਿਸੇ ਮੁਖਬਰ ਨੇ ਦੱਸਿਆ ਕਿ ਤੇਜਪਾਲ ਸਿੰਘ ਨਾਂ ਦਾ ਕੋਈ ਵਿਅਕਤੀ ਹੈ ਜਿਹੜਾ ਸੁੱਜੋਵਾਲ ਪਿੰਡ ਦਾ ਰਹਿਣ ਵਾਲਾ ਹੈ, ਇਹ ਮਹਿੰਦੀਪੁਰ ਸ਼ਮਸ਼ਾਨ ਘਾਟ ਤੋਂ ਜਿਹੜੀ ਸੜਕ ਜਾ ਰਹੀ ਆ ਉੱਥੇ ਇਹ ਨਸ਼ਾ ਤਸਕਰੀ ਸਮਗਲਿੰਗ ਦੀ ਸਪਲਾਈ ਦੇਣ ਲਈ ਖੜ੍ਹਾ ਤੇ ਤੁਰੰਤ ਇਹਨਾਂ ਨੇ ਐਕਸ਼ਨ ਲੈਂਦਿਆਂ ਹੋਇਆਂ ਉਸ ਨੌਜਵਾਨ ਲੜਕੇ ਤੇਜਪਾਲ ਨੂੰ ਮੌਕੇ 'ਤੇ ਪਹੁੰਚ ਕੇ ਕਾਬੂ ਕੀਤਾ, ਜੋ ਕਿ ਆਪਣੀ Activa 'ਤੇ, ਇਲੈਕਟ੍ਰੋਨਿਕ Activa ਸੀ, ਜਿੱਥੇ ਸਵਾਰ ਹੋ ਕੇ ਉੱਥੇ ਖੜ੍ਹਾ ਸੀਗਾ ਤੇ ਜਿਸ ਨੇ ਇਹਨਾਂ ਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਤੁਰੰਤ ਉੱਥੋਂ ਖਿਸਕਣ ਦੀ ਕੋਸ਼ਿਸ਼ ਕੀਤੀ ਅਤੇ ਜਿਹੜਾ ਜੋ ਵੀ ਇਹਦੇ ਕੋਲ ਮਟੀਰੀਅਲ ਸੀ ਉਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨੂੰ ਕਾਬੂ ਕਰਕੇ ਇਹਦੇ ਕੋਲ ਜੋ ਵੀ ਪੈਕੇਜ ਸੀਗਾ ਉਹਦੀ ਚੈੱਕਅਪ ਕੀਤਾ ਇਹਨਾਂ ਨੂੰ ਤੇ ਜਿਹਦੇ ਵਿੱਚੋਂ ਹੈਰੋਇਨ ਬਰਾਮਦ ਹੋਈ ਤੇ ਉਸ ਦੇ ਆਧਾਰ ਤੇ ਇਹਦੇ ਖਿਲਾਫ ਜਿਹੜੀ ਆ FIR number 46 ਕੱਲ੍ਹ ਮਿਤੀ 29/7/24 ਨੂੰ ਅੰਡਰ ਸੈਕਸ਼ਨ 21 6185 ਥਾਣਾ ਸਿਟੀ balachaur ਅਸੀਂ ਦਰਜ ਕੀਤੀ ਸੀ ਤੇ ਦੌਰਾਨੇ ਇਨਵੈਸਟੀਗੇਸ਼ਨ ਇਸ ਵੱਲੋਂ ਖੁਲਾਸਾ ਹੋਇਆ ਕਿ ਇਸ ਜੋ ਮਾਲ ਸੀਗਾ, ਜੋ ਵੀ ਇਹ ਸਪਲਾਈ ਆ, ਇਹ ਦਵਿੰਦਰ ਸਿੰਘ ਉਰਫ ਬੈਲੀ ਸਨ of Bakhtawar Singh ਵਾਸੀ ਮਹਿੰਦੀਪੁਰ, ਜਿਹੜਾ ਕਿ ਮਹਿੰਦੀਪੁਰ ਪਿੰਡ ਦਾ ਹੀ ਔਨ ਰੋਡ ਰਹਿ ਰਿਹਾ ਹੈ ਘਰ, ਤੇ ਉੱਥੋਂ ਇਹ ਉਹਦੀ ਸਪਲਾਈ ਇਹ ਅੱਗੇ ਜਿਹੜੇ ਆ ਐਡਿਕਟਡ ਆਦਮੀ ਆ ਉਹਨਾਂ ਨੂੰ ਲਿਜਾ ਕੇ ਪੁੜੀਆਂ ਪੜੀਆਂ ਤਿਆਰ ਕਰਕੇ ਉਹ ਸਪਲਾਈ ਕਰਦਾ ਹੈ, ਜਿਸ ਦੇ ਆਧਾਰ ਤੇ ਸਾਡੇ ਬਲਜਿੰਦਰ ਸਿੰਘ ਪੁਲਿਸ ਪਾਰਟੀ ਨੇ ਤੁਰੰਤ ਇਹ ਮੁਕੱਦਮਾ ਵਿੱਚ 29 6185 ਦਾ ਵਾਧਾ ਕਰਕੇ ਤੇ ਉਸ ਨੂੰ ਉਹਦੇ ਤੇ ਉਸੇ ਵੇਲੇ ਤੁਰੰਤ ਬਿਨਾਂ ਦੇਰੀ ਰੇਡ ਕੀਤਾ ਤੇ ਦਵਿੰਦਰ ਸਿੰਘ ਨੂੰ ਵੀ ਇਸੇ ਤਰ੍ਹਾਂ ਕਾਬੂ ਕਰਕੇ ਉਸ ਨੂੰ ਉਸ ਪਾਸੋਂ ਵੀ ਜਿਹੜੀ ਆ ਉਹ 7 ਗ੍ਰਾਮ ਹੈ ਹੈਰੋਇਨ ਸਮੇਤ ਉਹਦੀ ਸਰਚ ਦੌਰਾਨ ਉਸ ਪਾਸੋਂ ਚਾਰ ਜਿਹੜੇ ਆ ਪੰਜ mobile, ਇੱਕ ਉਸਦਾ ਸੀਗਾ ਤੇ ਚਾਰ ਹੋਰ ਜਿਨ੍ਹਾਂ ਬਾਰੇ ਉਹ ਕੋਈ ਖੁਲਾਸਾ ਨਹੀਂ ਕਰ ਸਕਿਆ ਕਿਸ ਦੇ ਹੈਗੇ ਆ, ਤੇ ਉਹ ਪੰਜ mobile ਉਸ ਤੋਂ ਬਰਾਮਦ ਕੀਤੇ ਆ ਤੇ ਉਸ ਤੋਂ ਇਲਾਵਾ ਇਸ ਕੋਲੋਂ 16,000 ਜਿਹੜੀ ਉਹ ਡਰੱਗ ਮਨੀ ਜਿਹੜੀ ਆ ਉਹ ਅਸੀਂ ਬਰਾਮਦ ਕੀਤੀ ਆ।
ਸਰ, ਕਿੱਥੋਂ ਲੈ ਕੇ ਆਉਂਦੇ ਹੈਗੇ ਨੇ ਹੈਰੋਇਨ ਵਗੈਰਾ, ਕੁਝ ਲੱਗਿਆ ਜੀ ਪਤਾ?
ਹਾਂ, ਇਸ ਤੋਂ ਦਵਿੰਦਰ ਤੋਂ ਅਸੀਂ ਥੋੜਾ ਪੁੱਛਗਿੱਛ ਕਰ ਰਹੇ ਹਾਂ। ਇਹ ਕੋਈ ਸਪਲਾਈ ਲਗੜੋਏ ਤੋਂ ਤੇ ਕੋਈ ਆਪਣੇ ਆਪਣੇ ਆਸ-ਪਾਸ ਦੇ ਜਿਹੜੇ ਆ ਕੋਈ ਇਸ ਤਰ੍ਹਾਂ ਦੇ ਸਪਲਾਈ ਵਾਲੇ ਦੇਨੂਵਾਲ ਕਲਾਂ ਦੱਸ ਰਿਹਾ ਗੜਸ਼ੰਕਰ ਤੋਂ, ਉੱਥੋਂ ਇਹ ਕਰਦਾ ਹੈ। ਬਾਕੀ ਅਸੀਂ ਉਹ ਬੰਦੇ ਨੂੰ ਸਵਾ ਮਿਸਲ ਤੇ ਲਿਆ ਰਹੇ ਹਾਂ ਜਿਸ ਤੋਂ ਇਹ ਲਿਆਂਦਾ ਹੈ।
ਕੋਈ balachaur ਦੇ ਬੰਦੇ ਦਾ ਵੀ ਨਾਮ ਆਇਆ ਇਸ ਕੇਸ ਦੇ ਵਿੱਚ?
ਹਾਲੇ ਤੱਕ balachaur ਤੇ ਕੋਈ ਹੋਰ ਕਿਸੇ ਵਿਅਕਤੀ ਦਾ ਇਹਦੇ 'ਚ ਇਹਨੇ ਖੁਲਾਸਾ ਨਹੀਂ ਕੀਤਾ ਹੈ, ਪਰ ਸਾਨੂੰ ਮੁਖਬਰ ਵੱਲੋਂ ਕੋਈ ਹੈ ਖੂਫੀਆ ਇਨਫੋਰਮੇਸ਼ਨ, ਉਸ ਹਿਸਾਬ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਹੁਣ ਕੀ ਕਾਰਵਾਈ ਕੀਤੀ ਹੈ ਜੀ? ਹੁਣ ਕੋਈ ਰਿਮਾਂਡ ਲਿੱਤੀ ਹੈ, ਕੀ ਕੀਤਾ?
ਫਿਲਹਾਲ ਇਹਨੂੰ ਅੱਜ ਅਸੀਂ ਜ਼ਿਲ੍ਹਾ ਮੈਜਿਸਟਰੇਟ ਸਾਹਿਬ ਦੇ ਪੇਸ਼ ਕਰ ਰਹੇ ਹਾਂ, ਸੌਰੀ, ਆਪਣੇ ਇਲਾਕਾ ਮੈਜਿਸਟਰੇਟ ਸਾਹਿਬ ਦੇ, ਤੇ ਉਤੋਂ ਅਸੀਂ ਆਪਾਂ ਰਿਮਾਂਡ ਲੈ ਕੇ ਫਿਰ ਅਗਲੀ ਕਾਰਵਾਈ ਜੋ ਵੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਅੱਗੇ ਵੀ ਕੋਈ ਮੁਕੱਦਮੇ ਹੈਗੇ ਜੀ ਇਹਨਾਂ ਦੇ ਨਾਲ?
ਹਾਂ, ਫਿਲਹਾਲ ਤੇਜਪਾਲ ਦੇ ਖਿਲਾਫ ਸਾਨੂੰ ਖੁਲਾਸਾ ਹੋਇਆ, ਇਹਦੇ ਖਿਲਾਫ ਜਿਹੜੇ ਤਿੰਨ ਚਾਰ ਮੁਕੱਦਮੇ ਜਿਹੜੇ ਆ ਉਹ ਸਨੈਚਿੰਗ ਦੇ ਹੈਗੇ ਆ, ਤੇ ਉਹ ਤੋਂ ਇਲਾਵਾ ਇੱਕ ਲੜਾਈ ਦਾ ਮੁਕੱਦਮਾ ਇਹਦੇ ਖਿਲਾਫ ਦਰਜ ਆ। ਦਵਿੰਦਰ ਦੇ ਖਿਲਾਫ ਹਲੇ ਇਸ ਤਰ੍ਹਾਂ ਦਾ ਕੋਈ ਰਿਕਾਰਡ, police ਰਿਕਾਰਡ ਨਹੀਂ ਹੈਗਾ ਇਹਦਾ।